ਮੁੰਡਾ ਟੌਰ ਨਾਲ ਲੈ ਕੇ ਗਿਆ ਸੀ ਬਰਾਤ, ਪਰ ਸ਼ਗਨਾਂ ਤੋਂ ਉੱਠ ਕੇ ਕੁੜੀ ਨਾਲ ਮਾਂਜਣੇ ਪਏ ਭਾਂਡੇ। ਦੋਸਤੋ, ਅਕਸਰ ਹੀ ਵਿਆਹ ਵਾਲੇ ਮੁੰਡਾ ਕੁੜੀ ਤੋਂ ਵਿਆਹ ਤੋਂ ਕੁਝ ਦਿਨ ਪਹਿਲਾਂ ਜਾਂ ਕੁਝ ਦਿਨ ਬਾਅਦ ਕੁਝ ਵੀ ਨਹੀਂ ਕਰਵਾਇਆ ਜਾਂਦਾ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਭਾਂਡੇ ਮਾਂਜਦੇ ਦਿਖਾਈ ਦੇ ਰਹੇ ਨੇ। ਦਰਅਸਲ ਜਿਸ ਦਿਨ ਇਸ ਕੁੜੀ ਦਾ ਵਿਆਹ ਸੀ, ਠੀਕ ਉਸੇ ਦਿਨ ਪਿੰਡ ਵਿੱਚ ਤਿੰਨ ਹੋਰ ਵਿਆਹ ਸੀ। ਪਿੰਡ ਵਿੱਚ ਟੈਂਟ ਦੀ ਸਿਰਫ ਇੱਕੋ ਦੁਕਾਨ ਸੀ ਤੇ ਚਾਰੇ ਵਿਆਹਾਂ ਦਾ ਸਮਾਨ ਉਸੇ ਦੁਕਾਨ ਤੋਂ ਹੀ ਆਉਣਾ ਸੀ, ਜਿਸ ਕਰਕੇ ਦੁਕਾਨ ਵਾਲੇ ਨੇ ਹਰੇਕ ਪਰਿਵਾਰ ਨੂੰ ਟਾਈਮ ਦਿੱਤਾ ਹੋਇਆ ਸੀ ਕਿ ਐਨੇ ਟਾਈਮ ਤੋਂ ਪਹਿਲਾਂ ਮੇਰਾ ਸਮਾਨ ਤੁਸੀਂ ਵਾਪਸ ਕਰ ਜਾਇਓ। ਪਰ ਟਾਈਮ ਹੋਣ ਤੋਂ ਬਾਅਦ ਜਦੋਂ ਟੈਂਟ ਵਾਲੇ ਨੇ ਆਪਣਾ ਸਮਾਨ ਵਾਪਸ ਛੱਡਣ ਲਈ ਕਿਹਾ ਤਾਂ ਕੁੜੀ ਦੇ ਮਾਪਿਓ ਕਹਿੰਦੇ ਅਜੇ ਥੋੜਾ ਜਿਹਾ ਹੋਰ ਟਾਈਮ ਲੱਗੇਗਾ, ਪਰ ਟੈਂਟ ਵਾਲਾ ਉਹਨਾਂ ਨੂੰ ਬੋਲਣ ਲੱਗਿਆ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਮੇਰਾ ਸਮਾਨ ਐਨੇ ਵਜੇ ਨੂੰ ਵਾਪਸ ਦੇ ਜਾਇਓ। ਜਦੋਂ ਕੁੜੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਉੱਠ ਕੇ ਸਾਰੇ ਭਾਂਡੇ ਇਕੱਠੇ ਕਰਕੇ ਧੋਣ ਲੱਗ ਗਈ। ਇਹ ਦੇਖ ਕੇ ਵਿਆਹ ਵਾਲਾ ਮੁੰਡਾ ਵੀ ਆਇਆ ਤੇ ਦੋਵੇਂ ਰਲ ਕੇ ਭਾਂਡੇ ਧੋਣ ਲੱਗ ਗਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।